ਇੱਕ ਬਾਈ ਕਹਿੰਦਾ ਰੋਨੀ ਹੁਣੀ ਕੌਣ ਨੇ? ਓਏ ਤੁਹਾਨੂੰ ਮੈਂ ਦੱਸੂਗਾ, ਤੁਹਾਨੂੰ ਹੁਣ ਪਤਾ ਲੱਗੂਗਾ ਉਹਨਾਂ ਦਾ ਰੋਨੀ ਹੁਣੀ ਹੈ ਕੌਣ। ਰੋਨੀ ਵੈਸੇ ਕੁੱਤਿਆਂ ਦਾ ਨਾਂ ਹੁੰਦਾ, ਸਾਡੇ ਕੋਲ ਵੀ ਹੈਗਾ। ਪੁੱਤ ਜਿੱਥੇ ਮਰਜੀ ਵਗ ਲਾ, ਗਿਆਰਾਂ ਤਰੀਕ ਨੂੰ ਆਉਣਾ ਤੇ ਤੇਰੇ ਚਾਪੜੇ ਇਹੇ ਜੇ ਫੇਰੂੰਗਾ ਨਾ, ਤੇਰੇ ਪੁਲਿਸ ਵਾਲਿਆਂ ਤੋਂ ਨਾ ਚਿੱਤੜ ਲਾਲ ਕਰਾਏ ਨਾ ਤਾਂ ਪੁੱਤ ਮੇਰਾ ਨਾਂ ਵੀ elly mangat ਨਹੀਂ।
ਚੱਪੜੇ ਦਾ ਪੈਣੇ ਪੈਣੇ ਬਾਬਾ ਇਹਦੇ ਪੈਣੇ ਹੀ ਪੈਣੇ ਆ, ਨਾ ਨਾ ਪੈਣੇ। ਮਾਂ ਦਾ ਪੁੱਤ ਨਹੀਂ ਬਾਈ।
ਦੋਸਤੋ, rami randhawa ਅਤੇ elly mangat ਦੇ ਵਿਚਕਾਰ ਇੰਨਾ ਮਾਮਲਾ ਗਰਮ ਹੋ ਚੁੱਕਾ ਹੈ ਕਿ ਦੋਨੋਂ ਜਾਣੇ ਇੱਕ ਦੂਜੇ ਨਾਲ ਪੂਰਾ ਗਾਲੀ ਗਲੋਚ ਅਤੇ ਹੱਥੋਂ ਪਾਈ ਹੋਣ ਨੂੰ ਤਿਆਰ ਹਨ। rami randhawa ਨੇ ਸਟੇਟਸ ਪਾ ਕੇ ਕਿਹਾ ਕਿ ਸਾਡੇ ਪਿੱਛੇ ਕਾਰਾਂ ਦੀ ਡਾਰਾਂ ਹਨ। ਇਸ ਬਾਰੇ ਲਵ ਬਰਾੜ ਨੇ ਕੀ ਕਿਹਾ, ਸੁਣਿਓ ਜਰਾ।
ਤੇ ਆ ਜਿਹੜੀਆਂ ਮਗਰ ਡਾਰਾਂ ਮੇਰੇ ਵੱਜੀਆਂ ਤੁਰੀਆਂ ਆਉਂਦੀਆਂ ਨੇ ਨਾ, ਇਹ ਸਾਰੇ ਹੀ ਇਹਨਾਂ ਦੇ ਘਰਾਂ 'ਚ ਧੀਆਂ ਭੈਣਾਂ ਨੇ, ਇਹਨਾਂ ਨੂੰ ਇਸ ਚੀਜ਼ਾਂ ਦਾ ਦੁੱਖ ਆ, ਤਾਂ ਕਰਕੇ ਇਹ ਚੀਜ਼ਾਂ ਸਾਡੇ ਮਗਰ ਲੈ ਕੇ ਆਏ ਨੇ।
ਠੀਕ ਆ, ਅੱਜ ਹੁਣ ਮੈਂ ਤੀਜੀ ਵਾਰੀ ਫੇਰ ਕੱਢਦਾ, ਆਪੇ ਉਹੀ ਉਂਗਲ ਤੈਨੂੰ ਫੇਰ ਦਿਖਾਉਣਾ ਮੈਂ।
ਦਲਜੀਤ ਵੀਰ ਜੀ ਇੱਕ ਮਿੰਟ ਭਰਾ,
ਭੈਣ ਚੋਦ ਮੰਗਮੀ ਕਾਰ ਚ ਆ ਕੇ ਮੰਗਮੇ ਡਰਾਈਵਰ, ਮੰਗਮੇ ਭੈਣ ਦੇ ਲੋੜਿਆਂ ਨੇ ਮਗਰ ਬਾਏ ਹੋਏ ਆ।
ਦਲਜੀਤ ਵੀਰ ਜੀ ਤੂੰ ਹੀ ਲਾਉਣਾ ਇਹਨੂੰ ਫੋਨ, ਮੈਂ ਨਹੀਂ ਕਰਨਾ।
ਜਿਹੜੀ ਡਾਰ ਕਹਿੰਦਾ ਨਾ ਉਹ, ਉਹ ਕਹਿੰਦਾ ਡਾਰ ਕਾਰਾਂ ਦੀ ਡਾਰ, ਇੱਕ ਕਾਰ ਨਹੀਂ ਮਗਰ ਇੱਕ ਕਾਰ। ਭੈਣ ਚੋਦ ਕਿਰਾਏ ਦੀ ਕਾਰ ਤੇ ਤੁਸੀਂ ਸ਼ੋਅ ਲਾਉਣ ਜਾਣੇ ਤੀਹ ਹਜ਼ਾਰ ਦਾ।
ਦੋਸਤੋ, ਇਸ ਲਾਈਵ ਵੀਡੀਓ ਦੌਰਾਨ ਇੱਕ ਬੰਦੇ ਦੁਆਰਾ ਰੰਮੀ ਬਾਰੇ ਪੁੱਛਣ ਤੇ elly mangat ਨੇ ਇਹ ਵੀ ਕਿਹਾ ਕਿ ਰੰਮੀ ਸਾਡੇ ਕੁੱਤੇ ਦਾ ਨਾਮ ਹੈ।
ਇੱਕ ਬਾਈ ਕਹਿੰਦਾ ਰੋਨੀ ਹੁਣੀ ਕੌਣ ਨੇ? ਓਏ ਤੁਹਾਨੂੰ ਮੈਂ ਦੱਸੂਗਾ, ਤੁਹਾਨੂੰ ਹੁਣ ਪਤਾ ਲੱਗੂਗਾ ਉਹਨਾਂ ਦਾ ਰੋਨੀ ਹੁਣੀ ਹੈ ਕੌਣ। ਰੋਨੀ ਵੈਸੇ ਕੁੱਤਿਆਂ ਦਾ ਨਾਂ ਹੁੰਦਾ, ਸਾਡੇ ਕੋਲ ਵੀ ਹੈਗਾ।
ਦੋਸਤੋ, ਇੰਨਾ ਕੁਝ ਹੋਣ ਤੋਂ ਬਾਅਦ elly mangat ਨੇ ਰੰਮੀ ਨੂੰ ਓਪਨ ਧਮਕੀ ਦੇ ਦਿੱਤੀ ਹੈ ਕਿ ਤੈਨੂੰ ਤੇਰੇ ਘਰ ਵੜ ਕੇ ਲਾਈਵ ਹੋ ਕੇ ਕੁੱਟੂੰਗਾ।
ਯਾ ਜਦ ਮੈਂ ਇਹਦੇ ਮੂਹਰੇ ਖੜਾ ਨਾ, ਇਹਦਾ ਮੂੰਹ ਤੇ ਵੀ ਵਿੱਚ ਹੀ ਨਿਕਲਣਾ, ਮੈਂ ਤੁਹਾਨੂੰ ਇੰਨੀ ਗਾਰੰਟੀ ਦੇਤੀ।
ਆ ਬਰਾੜ ਸਾਹਿਬ
ਹੁਣ ਮੈਂ ਗਿਆਰਾਂ ਤਰੀਕ ਨੂੰ ਇੰਡੀਆ ਜਾਊਂਗਾ ਤੇ ਇਹਨੂੰ ਮਿਲੂੰਗਾ, ਤੇ ਮੈਂ ਜਿੰਨੇ ਵੀ ਬਰਾੜ ਦੇ ਨਾਲ ਬੰਦੇ ਜੁੜੇ ਆ, ਮੈਂ ਸਹੁੰ ਲੱਗੇ ਪਰਮਾਤਮਾ ਦੀ ਇਹਦੇ ਘਰੇ ਵੜੂੰਗਾ ਤੇ ਲਾਈਵ ਹੋ ਕੇ ਵੜੂੰਗਾ, ਤੇ ਜੇ ਨਾ ਵੜਿਆ ਤਾਂ ਯਾਰ ਮੈਂ ਅੱਜ ਤੋਂ ਬਾਅਦ ਗੀਤ ਨਹੀਂ ਕਰਦਾ।
ਦੁਪਹਿਰੇ ਢਾਈ ਵਜੇ ਪਹੁੰਚ ਜਾਣਾ ਸੀ। ਦੱਸੋ
ਇਹ ਤੁਹਾਡੇ ਨਾਲ ਪ੍ਰੋਮਿਸ ਰਹਿ ਗਿਆ ਸਾਰਿਆਂ ਨਾਲ।
ਸਾਨੂੰ ਐਲੀ ਮੰਗ
ਹੋਰ ਸੁਣੋ ਪੁੱਤ, ਜਿੱਥੇ ਮਰਜੀ ਵਗ ਲਾ, ਗਿਆਰਾਂ ਤਰੀਕ ਨੂੰ ਆਉਣਾ ਤੇ ਤੇਰੇ ਚਾਪੜੇ ਇਹੇ ਜੇ ਫੇਰੂੰਗਾ ਨਾ, ਤੇਰੇ ਪੁਲਿਸ ਵਾਲਿਆਂ ਤੋਂ ਨਾ ਚਿੱਤੜ ਲਾਲ ਕਰਾਏ ਨਾ ਤਾਂ ਪੁੱਤ ਮੇਰਾ ਨਾਂ ਵੀ elly mangat ਨਹੀਂ।
ਚੱਪੜੇ ਦਾ ਪੈਣੇ ਪੈਣੇ ਬਾਬਾ ਇਹਦੇ ਪੈਣੇ ਹੀ ਪੈਣੇ ਆ, ਨਾ ਨਾ ਪੈਣੇ। ਮਾਂ ਦਾ ਪੁੱਤ ਨਹੀਂ ਬਾਈ।
ਸੋ ਦੋਸਤੋ, ਅੱਜ ਦੇ ਲਈ ਇੰਨਾ ਹੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।